ਹਨਾ ਬੈਠੀ ਤੇ ਇਹਨੂੰ ਇੱਧਰ ਲੱਗੀ ਹੋਈ ਆ ਵੀ ਇੱਥੇ ਕਿਉਂ ਆਈ ਆ। ਹਟ ਜਾ, ਹਟ ਜਾ। ਗਾਈ ਰਹਿ ਗਿਆ ਇੰਨਾ ਕੁ। ਤੇਰੇ ਤੋਂ ਪਹਿਲਾਂ ਦੀ ਰਹਿੰਦੀ ਆ ਉਹ, ਤੂੰ ਬਾਅਦ ਚੋਂ ਆਇਆ, ਉਹਦਾ ਘਰ ਆ। ਉਸ ਨਹੀਂ ਕਹਿੰਦੀ ਪੁੱਤ, ਤਾਂ ਬੈਠੀ ਆ ਉਹ। ਹਾਂ, ਲਓ ਜੀ, ਆ ਰਾਤ ਬੀਜ ਕੇ ਗਏ ਸੀ ਆਲੂ, ਹਲੇ ਉਹ ਦੋ ਰਹਿੰਦੇ ਆ ਉਧਰ ਬੀਜਣ ਵਾਲੇ। ਬੰਦੇ ਅੱਜ ਲੇਟ ਸੀਗੇ, ਪੂਜਾ ਛਠ ਪੂਜਾ ਉਹ ਕਰਨ ਗਏ ਤੇ ਹੁਣ ਆਏ ਨੇਗੇ, ਨਹੀਂ ਉਹ ਬੀਜ ਦੇਣੇ ਸੀਗੇ। ਆ ਬੀਜੇ ਗਏ ਆਪਣੇ ਸੱਤ ਅੱਠ ਕਿੱਲੇ। ਉਹ ਟਰਾਲੀ ਭਰੀ ਖੜੀ ਇੱਕ, ਉਹ ਦਵਾਈ ਲਾਉਣੀ ਸੀ ਤੇ ਇੱਕ ਦਵਾਈ ਵਾਲੇ ਬੰਦੇ ਨਹੀਂ ਮਿਲਦੇ, ਤੇ ਹੁਣ ਬਿਨਾਂ ਦਵਾਈ ਤੋਂ ਹੀ ਆਪਾਂ ਬੀਜਾਂਗੇ ਆਲੂ। ਆ ਬਾੜ ਕੀਤੀ ਹੋਈ ਆ, ਗਾਈਆਂ ਗੁਈਆਂ ਆ ਜਾਂਦੀਆਂ ਇੱਥੇ। ਆ ਭਰੀ ਖੜੀ ਆ, ਇਹਨੂੰ ਹੋ ਗਏ ਦੋ ਦਿਨ ਹੋ ਗਏ ਹੋਣੇ ਲਿਆਂਦੀ ਨੂੰ। ਬਸ ਟੈਂਪਰੇਚਰ ਜਿਹਾ ਹੋ ਗਿਆ ਸਹੀ, ਹੁਣ ਬੀਜ ਦਾਂਗੇ। ਕਰੋ ਚੈੱਕ ਆਪਣੇ ਕੱਦੂ, ਕੱਦੂ ਬਹੁਤ ਕੱਦੂ ਲੱਗਦਾ ਵੀ ਇਹਨੂੰ, ਕੱਦੂ ਔਰ ਪੇਠਾ। ਆਹ ਅੱਧੀ ਬਾੜੀ ਮੱਚ ਜੇ ਗਈ ਸੀ ਵਿੱਚੇ, ਹੁਣ ਦੁਬਾਰਾ ਲਾਇਆ, ਚੱਲ ਪਿਆ। ਟੈਡੀ ਬੌਸ ਆ ਜਾ, ਆ ਜਾ, ਆ ਜਾ। ਦੇਖ ਕਿੱਥੇ ਟਹਿਲਦਾ ਫਿਰਦਾ। ਲੈ ਪੱਠੇ ਨਾ ਮੈਦਾ। ਲਓ ਜੀ, ਆਲੂ ਆਪਣੇ ਬੀਜੇ ਗਏ ਦਸ ਬਾਰਾਂ ਕਿੱਲੇ। ਹੁਣ ਦੂਜਾ ਖੇਤ ਤਿਆਰ ਕਰਾਂਗੇ, ਫਿਰ ਉਧਰ ਬੀਜਾਂਗੇ। ਚੱਲ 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 ਚੱਲ, ਇੱਧਰ ਨੂੰ ਰੱਖ।
ਹੁਣ ਦੇਖਦੇ ਹਾਂ, ਉੱਧਰ ਚੱਲਾਂਗੇ। ਇੱਧਰ ਆ ਝੋਨਾ ਆਪਣਾ ਪੱਕਿਆ ਪਿਆ ਵਾ, ਇਹ ਵੱਢਾਂਗੇ ਆਲੂ ਬੀਜ ਕੇ। ਇੱਧਰ ਹਲੇ ਰੌਣੀ ਹੁੰਦੀ ਆ ਆਪਣੇ ਉਹ ਥੱਲੜੇ ਵਾਲੇ ਟੱਕ ਨੂੰ। ਲਾਈਟ ਚੱਲਦੀ ਆ, ਦੋਨੇ ਮੋਟਰਾਂ ਚੱਲਦੀਆਂ ਅੱਜ ਇੱਧਰ। ਆ ਵੀ ਚੱਲਦੀ ਆ ਆਪਣੇ ਵਾਲੀ ਤੇ ਇੱਕ ਉਹ ਪਰਲੀ ਆ, ਹੋਰ ਚੱਲਦੀ। ਤੇ ਬੀਜਣੀ ਆ ਕਣਕ ਆਪਾਂ। ਗਿੱਲ ਜੀ ਥੋੜੀ ਸੀਗੀ, ਰੌਣੀ ਕਰਨ ਲੱਗੇ ਆ। ਜਾਂਦਾ ਧੜਾ ਧੜ ਪਾਣੀ। ਦਰਖਤ ਦੇਖੋ, ਆਪੇ ਸਾਰੀਆਂ ਮੋਟਰਾਂ ਦੇ ਤੁਹਾਨੂੰ ਦਰਖਤ ਮਿਲਣਗੇ ਦਸ ਪੰਦਰਾਂ। ਬਾਲਣ ਹੋ ਜਾਂਦਾ ਨਾਲੇ, ਹਾਂ ਦੇਖ, ਨਾਲੇ ਛਾਂ ਦੀ ਛਾਂ।